ਅਗੇ ਕਰੋ ਟਰੈਕਟਰ ਨਾ ਟਰੈਕਟਰ ਨਹੀਂ ਛੁਪਾ ਗਿਆ ਟਰੈਕਟਰ ਨਾ ਮਾਦ ਨਾ ਨਹੀਂ ਆਪ ਬੁਆਏ ਦੇ ਸੁਣੋ ਆ ਇਧਰ ਆਇਆ ਨਾ ਇਧਰ ਖੇਤ ਲੈ ਆ ਨਾ ਆ ਲੱਗ ਜੀ ਐਸਪੀ ਹੋਵੇ ਨਹੀਂ ਨਹੀਂ ਆਣਾ ਮੁੜ ਕੇ ਲੱਕੜ ਖੇਦੋ ਯਾਰ ਵੀਰ ਜੀ ਇਹ ਤਾਂ ਗਰੀਬ ਪਰਿਵਾਰ ਸੀ ਬਹੁਤ ਪਹਿਲੇ ਵੀ ਇਹਨਾਂ ਦਾ ਬੇਟਾ ਇੱਕ ਸ਼ਹਿਰ ਸਲਤਨਪੁਰ ਲੋਧੀ ਰਹਿੰਦਾ ਸੀਗਾ ਤੇ ਉਹਨੂੰ ਕੈਂਸਰ ਹੋ ਗਈ ਸੀ ਉੱਥੇ ਇਲਾਜ ਤੇ ਬਹੁਤ ਪੈਸਾ ਲੱਗਾ ਅੱਗੇ ਵੀ ਤੇ ਬਜ਼ੁਰਗ ਇਹਨਾਂ ਦਾ ਵੀ ਬਿਮਾਰ ਰਿੰਦਾ ਵਾ ਤੇ ਜਿਹੜੀ ਮਾਤਾ ਡਿੱਗੀ ਅੱਜ ਇਹ ਵੀ ਬਿਮਾਰ ਰਿੰਦੀ ਐ ਇੱਥੇ ਵੀ ਇਲਾਜ ਤੇ ਕਾਫੀ ਖਰਚਾ ਹੋਇਆ ਇਹਨਾਂ ਦਾ ਇਸ ਕਰਕੇ ਜਿਹੜੀ ਛੱਤ ਸੀਗੀ ਪੁਰਾਣੀ ਸੀਗੀ ਤਪਾ ਸਕੈਦੀ ਗਰੀਬ ਪਰਿਵਾਰ ਹੋਣ ਦਾ ਕਰਕੇ ਤੋਂ ਹੁਣ ਹੁਣ ਹੀ ਵਾਪਰੀ ਅੱਜ ਮਾਤਾ ਇਹ ਕੀ ਕੰਮ ਕਰਦੀ ਐ ਮਾਤਾ ਚੱਕੀ ਚਲਾਉਂਦੇ ਆ ਦੱਸੋ ਇਹ ਬੱਤ ਚੱਕੀ ਚੱਲਦੀ ਹੈ ਹਾਂਜੀ ਜਿਹੜਾ ਇਹਨਾਂ ਦਾ ਘਰ ਵਾਲਾ ਉਹ ਬਿਮਾਰ ਵਾ ਨਹੀਂ ਚਲਾ ਸਕਦਾ ਅੱਛਾ ਜੀ ਬੇਟੇ ਆਪੋ ਆਪਣੇ ਕੰਮ ਕਰਦੇ ਆ ਤੇ ਮਾਤਾ ਨੂੰ ਵੀ ਚੱਕੀ ਚਲਾਉਣੀ ਪਈ ਦੀ ਨਾਲੇ ਇਸ ਉਮਰ ਚ ਆ ਗਈ ਵੀ ਜਿਹਦਾ ਕਾਰਨ ਕੀ ਮੰਨਦੇ ਹੋ ਬਰਸਾਤ ਜਾਂ ਕੋਈ ਹੋਰ ਕਾਰਨ ਬਰਸਾਤ ਵੀ ਆਦੀ ਇੱਕ ਤੇ ਜਿਹੜੇ ਜਿੱਦਾਂ ਹੁਣ ਨਾਲੋਂ ਖਰਚੇ ਹੋ ਗਏ ਆ ਨਾ ਬਿਮਾਰੀਆਂ ਤੇ ਤੇ ਇੰਨੀ ਏਨਕਮ ਹੈ ਨਹੀਂ ਕਿ 2000 2-3 2.5 ਕਿੱਲੇ ਜ਼ਮੀਨ ਦੇ ਆ ਉਹ ਤਾਂ ਹੀ ਨਹੀਂ ਏਨਕਮ ਨਹੀਂ ਜਿਹੜਾ ਆਪਦਾ ਇਲਾਜ ਕਰਾ ਸਕਣ ਕੋਈ ਮਾਲੀ ਮਦਦ ਨਹੀਂ ਦੀ ਮਿਲਿਆ ਇਹਨਾਂ ਨੂੰ ਅਚਾਰਲਪਤੀ ਮੰਗ ਕਰਦੇ ਮੰਗ ਕਰਦੇ ਇਹਨਾਂ ਦੀ ਪੂਰੀ ਮਦਦ ਕੀਤੀ ਜਾਵੇ ਸੱਟ ਸਿਰ ਤੇ ਨਹੀਂ ਜ਼ਿਆਦਾ ਲੱਗੀ ਇਹਨਾਂ ਤੇ ਸੱਟ ਤਾਂ ਲੱਗੀ ਆ ਹੁਣ ਦੇਖੋ ਉੱਥੇ ਜਾ ਕੇ ਕੀ ਡਾਕਟਰ ਕਹਿੰਦੇ ਕਿੰਨਾ ਬਚਾ ਹੁੰਦਾ ਕੀ ਨਹੀਂ ਹੁੰਦਾ ਇਹ ਜੀ ਮੇਰਾ ਮੈਂ ਸੁਖਦੇਵ ਸਿੰਘ ਪਿੰਡ ਕਬੀਰਪੁਰ ਇਹ ਜੀ ਬਹੁਤ ਗਰੀਬ ਪਰਿਵਾਰ ਆ ਚੱਕੀ ਦਾ ਕੰਮ ਕਰਦੇ ਆ ਜੀ ਕੁਛ ਪਾਰੇ ਦਾ ਨਾਲ ਲੱਕੜਾਂ ਦੇ ਬਾਲਣ ਚੀਰਦੇ ਆ ਜੀ ਉਹ ਛੱਤ ਕਮਜ਼ੋਰ ਹੋਣ ਕਾਰਨ ਬਾਲਿਆਂ ਦੀਆਂ ਦੁਕਾਨਿਆਂ ਦੀ ਛੱਤ ਸੀਗੀ ਉਹ ਜਿਹੜਾ ਥੱਲੇ ਮਾਪੋ ਦੋਨੋਂ ਬੈਠੇ ਸੀਗੇ ਛੱਤ ਡਿੱਗਣ ਦੇ ਕਾਰਨ ਮਾਤਾ ਦੇ ਲੱਤ ਤੇ ਸੱਟ ਲੱਗੀ ਉਹਨਾਂ ਦੀ ਲੱਤ ਟੁੱਟ ਗਈ ਜਿਹੜਾ ਬੇਟਾ ਉਹਨਾਂ ਦੇ ਗਿੱਟੇ ਤੇ ਸੱਟ ਲੱਗੀ ਹੈ ਜੀ ਅੰਦਰੂਨੀ ਸੱਟਾਂ ਬਹੁਤ ਆਈ ਸਾਰੇ ਪਿੰਡ ਨੇ ਮਿਹਨਤ ਕਰਕੇ ਇਹਨਾਂ ਨੂੰ ਕੋਈ ਬੜੀ ਮੁਸ਼ਕਲ ਦੇ ਨਾਲ ਥੱਲੇੋਂ ਕੱਢਿਆ ਹੱਥਾਂ ਦੇ ਨਾਲ ਹੌਲੀ-ਹੌਲੀ ਬਾਹਰ ਚ ਪੈ ਰਹੀ ਸੀ ਵੀ ਕਾਫੀ ਟਾਈਮ ਲੱਗ ਗਿਆ ਸਾਨੂੰ ਥੱਲੇੋਂ ਕੱਢਣੇ ਆਸ਼ਾਸਨ ਅਧਿਕਾਰੀ ਆਏ ਮਾਸ ਵਾਸਤੇ ਪ੍ਰਸ਼ਾਸਨਿਕ ਅਧਿਕਾਰੀ ਸਜਨ ਸਿੰਘ ਚੀਮਾ ਜੀ ਆਏ ਸੀਗੇ ਹੋਰ ਤੱਕ ਚੋਂ ਹਲੇ ਤੱਕ ਕੋਈ ਨਹੀਂ ਆਇਆ ਜੀ ਕਿ ਇੱਕ ਘੰਟਾ ਕੀ ਹੋਇਆ ਲੈ ਬਹੁਤਾ ਟਾਈਮ ਵੀ ਨਹੀਂ ਹੋਇਆ ਜੀ ਕਿਉਂਕਿ ਐਂਬੂਲੈਂਸ ਉਹਨਾਂ ਨੇ ਭੇਜਤੀ ਸੀ ਪਹਿਲਾਂ ਕਿੰਨੀਆਂ ਕਿ ਸੱਟਾਂ ਲੱਗੀਆਂ ਮਾਤਾ ਦੇ ਤਾਂ ਕਾਫੀ ਸੱਟਾਂ ਆਈਆਂ ਇਦਾਂ ਦੀ ਪੱਟ ਤੋਂ ਲੱਤ ਟੁੱਟ ਗਈ ਆ ਅੰਦਰੂਨੀ ਸੱਟਾਂ ਵੀ ਹੈ ਤੇ ਉਹਨਾਂ ਦੇ ਬੇਟੇ ਦੇ ਹਰਮੇਲ ਸਿੰਘ ਦੇ ਵੀ ਕਾਫੀ ਪੈ ਲੱਤ ਤੇ ਅੰਦਰੂਨੀ ਸੱਟਾਂ ਹੈ ਗਈਆਂ